ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਸ਼ਬਦਾ ਅਵਤਾਰ ਸਤਿਗੁਰੂ, ਸਰਬ ਸ਼ਕਤੀਮਾਨ ਸਤਿਗੁਰੂ, ਸਾਰਿਆਂ ਕਲਾਂ ਵਿੱਚ ਸਮਰੱਥ ਸੰਪੂਰਨ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ, ਸਦਾ ਨਮਸਕਾਰ ਹੈ, ਆਦੇਸ਼ ਹੈ ਖਾਲਸਾ ਜੀ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਨ੍ਹਾਂ ਦੇ ਸੱਚੇ ਨਾਮ ਵਿੱਚ ਟਿਕ ਕੇ ਖਾਲਸਾ ਜੀ ਆਤਮਿਕ ਆਨੰਦ ਪ੍ਰਾਪਤ ਹੁੰਦੇ ਹਨ। ਜਿਹੜੇ ਸਤਿਗੁਰਾਂ ਦਾ ਸ਼ਬਦ ਉਪਦੇਸ਼ ਕਮਾਇਆ ਖਾਲਸਾ ਜੀ ਜੀਵਨ ਦੀ ਜਾਚ ਆਉਂਦੀ ਹੈ। ਜਿਹੜੇ ਸਤਿਗੁਰਾਂ ਦੀ ਸ਼ਰਨ ਵਿੱਚ ਬੈਠਣ ਦੇ ਨਾਲ ਖਾਲਸਾ ਜੀ ਚਿੰਤਾ, ਝੋਰਾ, ਸੰਤਾਪ ਦੂਰ ਹੋ ਜਾਂਦਾ ਹੈ। ਜਿਹੜੇ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਪੜ੍ਹਿਆਂ ਦੂਖ, ਰੋਗ, ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੱਚੀ ਬਾਣੀ ਪੜ੍ਹ ਕੇ ਸੁਣ ਕੇ ਖਾਲਸਾ ਜੀ ਦੁੱਖ, ਰੋਗ, ਸੰਤਾਪ, ਝੋਰੇ ਦੂਰ ਹੋ ਜਾਂਦੇ ਹਨ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਖਾਲਸਾ ਜੀ। ਮਹਾਰਾਜ ਬਾਣੀ ਵਿੱਚ ਉਪਦੇਸ਼ ਕਰਦੇ ਹਨ ਕਿ ਭਾਈ ਨਾਮ ਜਪੋ, ਜਿਹੜਾ ਨਾਮ ਜਪਦਾ ਹੈ ਖਾਲਸਾ ਜੀ ਉਹ ਬੰਦਾ ਤਰ ਜਾਂਦਾ ਹੈ। ਮਹਾਰਾਜ ਕਹਿੰਦੇ ਭਾਈ ਕੁਛ ਵੀ ਤੇਰੇ ਨਾਲ ਨਹੀਂ ਜਾਣਾ। ਇਹ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਆਨੰਦ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚ ਬਚਨ ਕਰਦੇ ਹਨ ਖਾਲਸਾ ਜੀ ਗਿਆਰ੍ਹਵੀਂ ਪੌੜੀ ਅੰਦਰ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਤੂੰ ਸਦਾ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਿਮਰਿਆ ਕਰ ਮੇਰੇ ਪਿਆਰਿਆ ਮਨਾ, ਕਿਉਂਕਿ ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਮਹਾਰਾਜ ਕਹਿੰਦੇ ਜਿਹੜਾ ਤੂੰ ਘਰ ਪਰਿਵਾਰ ਵੇਖ ਰਿਹਾ ਹੈ ਨਾ, ਜੋ ਤੈਨੂੰ ਨਜ਼ਰੀ ਆ ਰਿਹਾ, ਰੋਜ਼ ਤੂੰ ਆਪਣੇ ਘਰ ਵੜਦਾ ਹੈ, ਇਹ ਘਰ ਵਿੱਚ ਬੱਚੇ ਹਨ, ਇਸਤਰੀ ਹੈ, ਮਾਂ ਬਾਪ ਹਨ, ਭਾਈ ਭੈਣ ਹਨ। ਮਹਾਰਾਜ ਕਹਿੰਦੇ ਜੋ ਜੋ ਤੈਨੂੰ ਦਿਖ ਰਿਹਾ ਹੈ ਚੱਲੈ ਨਾਹੀ ਤੇਰੇ ਨਾਲ, ਤੇਰੇ ਨਾਲ ਨਹੀਂ ਉਹ ਚੱਲਣਾ ਇਹਨਾਂ ਨੇ, ਇਹ ਇੱਥੇ ਰਹਿ ਜਾਣਾ ਵਾ, ਤੇਰੇ ਨਾਲ ਨਿਭਣਾ ਨਹੀਂ ਆ। ਸਾਥ ਤੇਰਾ ਚੱਲੈ ਨਾਹੀ। ਮਹਾਰਾਜ ਕਹਿੰਦੇ ਸੱਚੀ ਗੱਲ ਹੈ, ਤੇਰੇ ਇਹ ਸਾਥੀ ਨਹੀਂ ਹੈਗੇ, ਤੇਰੇ ਨਾਲ ਨਹੀਂ ਇਹਨਾਂ ਚੱਲਣਾ, ਤੇ ਇਸ ਨਾਲ ਕਿਉਂ ਚਿੱਤ ਲਾਈਏ, ਫਿਰ ਕਿਉਂ ਆਪਣੇ ਘਰ ਪਰਿਵਾਰ ਵਿੱਚ ਆਪਣਾ ਚਿੱਤ ਡੋਬ ਕੇ ਬੈਠਾ ਹੈ। ਇੱਥੇ ਖਾਲਸਾ ਜੀ ਇੱਕ ਸਵਾਲ ਉੱਠ ਪੈਂਦਾ, ਕਈ ਜਿਹੜੇ ਹਨ ਜਿਨ੍ਹਾਂ ਨੂੰ ਸਮਝ ਨਹੀਂ ਹੁੰਦੀ ਇਸ ਚੀਜ਼ ਦੀ, ਉਹ ਆਖਦੇ ਆ ਕਿ ਫਿਰ ਜਿਹੜਾ ਪਰਿਵਾਰ ਆ ਰੱਬ ਨੇ ਦਿੱਤਾ ਹੀ ਕਿਉਂ, ਜੇ ਇਹਨਾਂ ਦੇ ਨਾਲ ਚਿੱਤ ਹੀ ਨਹੀਂ ਲਾਉਣਾ ਤੇ ਇਸ ਨਾਲ ਕਿਉਂ ਚਿੱਤ ਲਾਈਏ। ਸਤਿਗੁਰੂ ਜੀ ਨੇ ਕੀਤੀ ਗੱਲ ਕਿ ਫਿਰ ਜੇ ਚਿੱਤ ਨਹੀਂ ਲਾਉਣਾ ਤੇ ਫਿਰ ਮਹਾਰਾਜ ਇਹਨਾਂ ਨੂੰ ਪਾਲਣਾ ਕਿਹਨੇ ਆ, ਭੁੱਖੇ ਮਾਰ ਲਈਏ ਬੱਚਿਆਂ ਨੂੰ। ਮਹਾਰਾਜ ਨੇ ਬਚਨ ਕੀਤੇ ਹਨ ਕਿ ਜਿਵੇਂ ਖਾਲਸਾ ਜੀ ਬਤਕ ਲਾ ਲਓ, ਮਿਰਗਾਹੀ ਲਾ ਲਓ, ਉਹ ਖਾਲਸਾ ਜੀ ਛੱਪੜ ਵਿੱਚ ਰਹਿੰਦੀ, ਤਰਦੀ ਹੈ ਪਾਣੀ ਦੇ ਉੱਤੇ, ਪਰ ਆਪਣੇ ਖੰਭਾਂ ਨੂੰ ਗਿੱਲੇ ਨਹੀਂ ਕਰਦੀ।
ਆਪਣੇ ਖੰਭ ਉਹਦੇ ਗਿੱਲੇ ਨਹੀਂ ਹੁੰਦੇ ਖਾਲਸਾ ਜੀ, ਤਰ ਵੀ ਜਾਂਦੀ ਹੈ ਤੇ ਖੰਭ ਵੀ ਗਿੱਲੇ ਨਹੀਂ ਹੁੰਦੇ। ਇਸੇ ਪ੍ਰਕਾਰ ਗੁਰਸਿੱਖੋ ਆਪਾਂ ਰਹਿਣਾ ਹੈ, ਰਹਿਣਾ ਪਰਿਵਾਰ ਵਿੱਚ ਹੀ ਹੈ, ਪਾਲਣਾ ਵੀ ਹੈ, ਕਮਾਈ ਵੀ ਕਰਕੇ ਲਿਆਉਣੀ ਹੈ, ਪੈਸੇ ਵੀ ਕਮਾਉਣੇ ਹਨ, ਪਰ ਮਨ ਉੱਤੇ ਇਸ ਪਰਿਵਾਰ ਦਾ ਮੋਹ ਨਹੀਂ ਲੈਣ ਦੇਣਾ, ਚਿੰਬੜਨ ਨਹੀਂ ਦੇਣਾ ਆਪਣੇ ਨਾਲ। ਚਿੱਤ ਜਿਹੜਾ ਹੈ ਉਹ ਪਾਤਸ਼ਾਹ ਦੇ ਨਾਲ ਰੱਖਣਾ ਹੈ। ਭਾਵ ਕਿ ਆਪਣੇ ਜਿਹੜੇ ਮਨ ਰੂਪੀ ਖੰਭ ਹਨ ਉਹਨਾਂ ਨੂੰ ਮਾਇਆ ਦੇ ਪਾਣੀ 'ਚ ਗਿੱਲੇ ਨਹੀਂ ਕਰਨਾ। ਰਹਿਣਾ ਪਰਿਵਾਰ ਵਿੱਚ ਹੀ ਹੈ, ਗ੍ਰਹਿਸਤ ਕਰਨਾ ਹੈ, ਬੱਚਿਆਂ ਨੂੰ ਪਾਲਣਾ ਹੈ, ਮਾਂ-ਬਾਪ ਦੀ ਸੇਵਾ ਕਰਨੀ ਹੈ, ਘਰ-ਬਾਰ ਵਿੱਚ ਰਹਿਣਾ ਬਣਾਉਣਾ ਹੈ, ਪਰ ਚਿੱਤ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਜੋੜ ਕੇ ਰੱਖਣਾ ਹੈ। ਇਸ ਕਰਕੇ ਮਹਾਰਾਜ ਨੇ ਆਖਿਆ ਹੈ ਕਿ ਭਾਈ ਸਭ ਕੁਝ ਕਰੋ, ਪਰ ਚਿੱਤ ਵਾਹਿਗੁਰੂ ਜੀ ਵਿੱਚ ਜੋੜ ਕੇ ਰੱਖੋ, ਫਿਰ ਤੁਹਾਡਾ ਪਾਰ ਉਤਾਰਾ ਹੈ। ਪਰ ਅਸੀਂ ਇਸ ਤੋਂ ਉਲਟ ਹਾਂ। ਅਸੀਂ ਸਾਰੇ ਦਾ ਸਾਰਾ ਧਿਆਨ, ਸੁਰਤ ਬਿਰਤ ਜੋ ਵੀ ਕੁਝ ਹੈ ਸਭ ਪਰਿਵਾਰ ਵਿੱਚ ਹੀ ਲਾਈ ਹੋਈ ਹੈ। ਸਾਰਾ ਕੁਝ ਪਰਿਵਾਰ ਨੂੰ ਹੀ ਸਮਝਿਆ ਹੋਇਆ, ਰੱਬ ਜੀ ਨੂੰ ਭੁੱਲੇ ਬੈਠੇ ਹਾਂ। ਇਸ ਕਰਕੇ ਮਹਾਰਾਜ ਨੇ ਆਖਿਆ। ਤੇ ਮਹਾਰਾਜ ਕਹਿੰਦੇ ਫਿਰ ਇਹ ਨਾ ਹੋਵੇ ਕਿ ਅੰਤ ਨੂੰ ਤੂੰ ਸਾਨੂੰ ਗਾਲਾਂ ਕੱਢੇ, ਐਸਾ ਕੰਮ ਮੂਲੇ ਨਾ ਕੀਚੈ। ਮਹਾਰਾਜ ਕਹਿੰਦੇ ਕਦੇ ਭੁੱਲ ਕੇ ਵੀ ਐਸਾ ਕੰਮ ਨਾ ਕਰੀਂ ਜਿਤ ਅੰਤ ਪਛੋਤਾਈ, ਜਿਹਦੇ ਨਾਲ ਫਿਰ ਮੁੜ ਕੇ ਪਛਤਾਉਣਾ ਪੈ ਜਾਵੇ, ਜਿਹਦੇ ਕਰਕੇ ਪਛਤਾਵਾ ਹੀ ਰਹਿ ਜਾਵੇ ਪੱਲੇ, ਹੋਰ ਕੱਖ ਵੀ ਨਾ ਰਵੇ। ਕਿਉਂਕਿ ਜਦੋਂ ਖਾਲਸਾ ਜੀ ਸਾਰਾ ਬੰਦਾ ਪਰਿਵਾਰ ਵਿੱਚ ਹੀ ਜੁੜਿਆ ਰਹਿੰਦਾ, ਜਦੋਂ ਇਹਦੇ ਨਾਲ ਮਾੜੀ ਮੋਟੀ ਉੱਨੀ ਇੱਕੀ ਹੁੰਦੀ, ਜਦੋਂ ਬਜ਼ੁਰਗ ਹੋ ਜਾਂਦਾ ਹੈ, ਫਿਰ ਖਾਲਸਾ ਜੀ ਮੰਜੀ ਘਰ ਦੇ ਵਿੱਚੋਂ ਬਾਹਰ ਨਿਕਲ ਆਉਂਦੀ ਹੈ, ਡਿਉਢੀ 'ਚ ਚਲੀ ਜਾਂਦੀ, ਭਾਵ ਕਿ ਗੇਟ 'ਚ ਚਲੀ ਜਾਂਦੀ। ਇਸ ਕਰਕੇ ਮਹਾਰਾਜ ਕਹਿੰਦੇ ਉਹ ਕੰਮ ਨਾ ਕਰ, ਮਹਾਰਾਜ ਨਾਲ ਮਿੱਤਰਤਾਈ ਕਰ, ਰੱਬ ਦੇ ਨਾਲ ਮਿੱਤਰਤਾਈ ਕਰ, ਕਿਉਂਕਿ ਤੇਰੇ ਅੰਦਰ ਦੇ ਦੁੱਖ ਨੂੰ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਜਾਣ ਨਹੀਂ ਸਕਦਾ। ਅਸੀਂ ਪਰਿਵਾਰ ਵਿੱਚ ਪੰਜ ਜੀ ਰਹਿੰਦੇ ਹਾਂ, ਮੰਨ ਲਓ ਪੰਜਾਂ ਦੇ ਆਪੋ ਆਪਣੀ ਬਿਰਤੀ ਹੈ। ਕਿਸੇ ਦੇ ਮਨ ਵਿੱਚ ਕੀ ਚੱਲ ਰਿਹਾ, ਕਿਸੇ ਦੇ ਮਨ ਵਿੱਚ ਕੁਛ ਚੱਲ ਰਿਹਾ, ਉਹਦੇ ਬਾਰੇ ਆਪਾਂ ਨੂੰ ਗਿਆਨ ਨਹੀਂ, ਪਰ ਵਾਹਿਗੁਰੂ ਸਾਡੇ ਪੰਜਾਂ ਦੇ ਮਨਾਂ ਨੂੰ ਜਾਣਦਾ ਹੈ। ਇਸ ਕਰਕੇ ਗੁਰਮੁਖੋ ਮਹਾਰਾਜ ਕਹਿੰਦੇ ਹਨ ਕਿ ਭਾਈ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਜੁੜਨਾ ਕਰੀਏ। ਜੇ ਸਤਿਗੁਰ ਜੀ ਮਹਾਰਾਜ ਨੂੰ ਫਿਰ ਪੁੱਛੀਏ ਕਿ ਮਹਾਰਾਜ ਜੇ ਚਿੱਤ ਵੀ ਪਰਿਵਾਰ 'ਚ ਨਹੀਂ ਜੋੜਨਾ ਤੇ ਫਿਰ ਤੁਸੀਂ ਕਹਿੰਦੇ ਹੋ ਕੰਮ ਵੀ ਇਹੋ ਜਿਹਾ ਨਹੀਂ ਕਰਨਾ ਜਿਹਦੇ ਕਰਕੇ ਪਛਤਾਵਾ ਹੋਵੇ, ਤੇ ਮਹਾਰਾਜ ਜੀ ਕਰਨਾ ਕੀ ਹੈ? ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਚਨ ਕਰਦੇ, ਕਹਿੰਦੇ ਸਤਿਗੁਰੂ ਕਾ ਉਪਦੇਸ਼ ਸੁਣ, ਸਤਿਗੁਰ ਕਾ ਉਪਦੇਸ਼ ਸੁਣ ਤੂੰ। ਮਹਾਰਾਜ ਕਹਿੰਦੇ ਤੂੰ ਨਾ ਵਾਹਿਗੁਰੂ ਜੀ ਦਾ ਬਚਨ ਸੁਣ, ਮਹਾਰਾਜ ਕੀ ਕਹਿ ਰਹੇ ਆ। ਉਪਦੇਸ਼ ਭਾਵ ਗੁਰੂ ਕਾ ਸ਼ਬਦ ਸੁਣਨਾ, ਗੁਰੂ ਕੀ ਗੱਲ ਮੰਨਣੀ। ਗੁਰੂ ਕਹਿ ਰਿਹਾ ਹੈ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸੋ ਇਸ ਕਰਕੇ ਖਾਲਸਾ ਜੀ ਅੰਮ੍ਰਿਤ ਵੇਲੇ ਜਾਗਣਾ। ਮਹਾਰਾਜ ਕਹਿੰਦੇ ਝਾਲਾਂਗੇ ਉੱਠ ਨਾਮ ਜਪ, ਭਾਈ ਅੰਮ੍ਰਿਤ ਵੇਲੇ ਉੱਠ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਅੰਮ੍ਰਿਤ ਵੇਲੇ ਉੱਠ ਜਾਗ, ਸਾਸ ਸਾਸ ਪ੍ਰਭ ਆਰਾਧੀਐ। ਪਰਮੇਸ਼ਰ ਨੂੰ ਸਵਾਸ ਸਵਾਸ ਕਰਕੇ, ਸਵਾਸ ਸਵਾਸ ਦੋ ਵਾਰੀ ਤਾਂ ਲਿਖਿਆ ਹੈ, ਸਵਾਸ ਜਿਹੜਾ ਅੰਦਰ ਨੂੰ ਗਿਆ, ਸਵਾਸ ਜਿਹੜਾ ਬਾਹਰ ਨੂੰ ਆਇਆ। ਇਸ ਕਰਕੇ ਮਹਾਰਾਜ ਨੇ ਆਖਿਆ ਅੰਦਰ ਬਾਹਰ ਜਿਹੜਾ ਸਵਾਸ ਹੋ ਰਿਹਾ ਹੈ, ਜਾ ਰਿਹਾ ਹੈ, ਆ ਰਿਹਾ ਹੈ, ਉਹਦੇ ਨਾਲ ਸਿਮਰੋ, ਗੁਰੂ ਕਾ ਉਪਦੇਸ਼ ਕਮਾਓ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ। ਕਹਿੰਦੇ ਗੁਰੂ ਕੇ ਨਾਮ ਨੂੰ ਸੁਣਿਆ ਕਰ। ਵਾਹਿਗੁਰੂ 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 ਵਾਹਿਗੁਰੂ, ਇਹ ਆਰਾਧਨਾ ਕਰਿਆ ਕਰ, ਇਹਨੂੰ ਸੁਣਿਆ ਕਰ, ਕੀ ਹੋਵੇਗਾ? ਹੋਵੈ ਤੇਰਾ ਨਾਲੇ। ਜਿੱਥੇ ਮਹਾਰਾਜ ਨੇ ਆਖਿਆ ਹੈ, ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਇਹ ਕੁਟੰਬ ਪਰਿਵਾਰ ਮਹਿਲ ਮਾੜੀਆਂ ਤੇਰੇ ਨਾਲ ਨਹੀਂ ਜਾਣੀਆਂ, ਪਰ ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਤੇਰੇ ਨਾਲ ਹੋਵੇਗਾ। ਵਾਹਿਗੁਰੂ ਜੀ ਦਾ ਸ਼ਬਦ ਤੇਰਾ ਸਾਥੀ ਹੋਵੇਗਾ। ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਮਹਾਰਾਜ ਆਖਦੇ ਹਨ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਦੂਜਾ ਤੀਜਾ ਸਰੂਪ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿ ਮੇਰੇ ਪਿਆਰੇ ਮਨਾ ਤੂੰ ਸਦਾ ਵਾਹਿਗੁਰੂ ਸੱਚੇ ਨੂੰ ਸੰਭਾਲਿਆ ਕਰ। ਇਸ ਕਰਕੇ ਗੁਰਮੁਖੋ, ਇਹ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕਰਿਆ ਹੈ, ਅੰਮ੍ਰਿਤਧਾਰੀ ਹੋਈਏ, ਗੁਰੂ ਕੇ ਸਿੱਖ ਸਜੀਏ, ਕਿਉਂਕਿ ਸਤਿਗੁਰੂ ਜੀ ਕਹਿੰਦੇ ਹਨ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਖਾਲਸਾ ਜੀ, ਸੁਰ ਭਾਵ ਦੇਵਤੇ, ਨਰ ਦੇਵਤੇ ਹੀ ਨਰ ਮਨੁੱਖ, ਮੁੰਨ ਮੁਨੀ ਜਨ ਜਿਹੜੇ ਹਨ ਖਾਲਸਾ ਜੀ, ਸੇ ਸਾਰੇ ਹੀ ਵਾਹਿਗੁਰੂ ਜੀ ਦੇ ਦਰੋਂ ਅੰਮ੍ਰਿਤ ਦੀ ਦਾਤ ਲੋਚਦੇ ਹਨ, ਅੰਮ੍ਰਿਤ ਲੋਚਦੇ ਹਨ, ਨਾਮ ਰੂਪੀ ਅੰਮ੍ਰਿਤ ਲੋਚਦੇ ਹਨ, ਲੱਭਦੇ ਫਿਰਦੇ ਹਨ। ਸੋ ਅੰਮ੍ਰਿਤ ਗੁਰ ਤੇ ਪਾਇਆ। ਪਰ ਸਿੱਖੋ, ਤੁਹਾਨੂੰ ਗੁਰੂ ਤੋਂ ਅੰਮ੍ਰਿਤ ਮਿਲ ਗਿਆ ਹੈ, ਤੁਹਾਡੇ ਗੁਰੂ ਦੇ ਕੋਲ ਹੈ। ਤੇ ਖਾਲਸਾ ਜੀ, ਜਿਹੜੀ ਚੀਜ਼ ਨੂੰ ਦੇਵਤੇ, ਨਰ, ਮਨੁੱਖ, ਰਿਸ਼ੀ ਜਨ ਸਭ ਲੱਭਦੇ ਫਿਰਦੇ ਆ, ਉਹ ਸਾਨੂੰ ਆਵਾਜ਼ਾਂ ਮਾਰ ਮਾਰ ਕਹਿ ਰਹੇ, ਆਓ ਭਾਈ ਅੰਮ੍ਰਿਤ ਛਕੋ, ਆਓ ਭਾਈ ਅੰਮ੍ਰਿਤ ਛਕੋ। ਦੇਵੀ ਦੇਵਤਿਆਂ ਨੂੰ ਖਾਲਸਾ ਜੀ ਮਿਲ ਨਹੀਂ ਰਿਹਾ। ਉਹ ਵਿਚਾਰੇ ਖਾਲਸਾ ਜੀ ਖੋਜਦੇ ਫਿਰਦੇ, ਲੱਭਦੇ ਫਿਰਦੇ, ਅਰਦਾਸਾਂ ਕਰਦੇ ਫਿਰਦੇ ਕਿ ਰੱਬ ਜੀ ਸਾਨੂੰ ਆਪਣੀ ਸ਼ਰਨ ਲਾਓ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੁੱਖਾਂ ਦੀ ਮਣੀ ਬਾਣੀ ਵਿੱਚ ਬਚਨ ਕੀਤਾ ਹੈ ਕਿ ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਕਿ ਜਿਹੜਾ ਬ੍ਰਹਮ ਗਿਆਨੀ ਸਾਧ ਹੁੰਦਾ ਹੈ, ਅੰਮ੍ਰਿਤਧਾਰੀ ਹੋ ਕੇ ਬਣਿਆ ਨਾ ਉਹ, ਉਹਨੂੰ ਕਹਿੰਦੇ ਮਹੇਸ਼ਰ, ਭਾਵ ਸ਼ਿਵਜੀ ਲੱਭਦਾ ਫਿਰਦਾ ਨਮਸਕਾਰ ਕਰਨ ਨੂੰ। ਤੇ ਖਾਲਸਾ ਜੀ ਸਾਨੂੰ ਆਵਾਜ਼ਾਂ ਮਾਰਦਾ ਰੱਬ, ਆਓ ਭਾਈ ਅੰਮ੍ਰਿਤਧਾਰੀ ਹੋਵੋ, ਬਾਣੀ ਪੜ੍ਹੋ, ਨਾਮ ਜਪੋ, ਸੰਤ ਸਾਧ ਬਣੋ। ਅਸੀਂ ਮਹਾਰਾਜ ਦੇ ਆਖਿਆਂ ਜਾ ਨਹੀਂ ਰਹੇ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਕਹਿੰਦੇ ਹਨ ਭਾਈ ਗੁਰੂ ਤੋਂ ਆਓ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ, ਫਿਰ ਜੀਵਣਾ ਜਿਹੜਾ ਹੈ ਉਹ ਸੁਖਾਲਾ ਹੋ ਜਾਂਦਾ ਹੈ। ਕਿਉਂਕਿ ਖਾਲਸਾ ਜੀ ਅਸੀਂ ਪਾਪੀ ਹਾਂ, ਅਪਵਿੱਤਰ ਹਾਂ।
ਤੇ ਜੇ ਖਾਲਸਾ ਜੀ ਅਸੀਂ ਪਵਿੱਤਰ ਬਣਨਾ ਹੈ, ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ, ਜਿਨ੍ਹਾਂ ਨੇ ਵਾਹਿਗੁਰੂ ਜੀ ਨੂੰ ਧਿਆਉਣਾ ਕਰਿਆ ਹੈ ਉਹ ਪਵਿੱਤ ਹੋਏ ਹਨ, ਪਵਿੱਤਰ ਹੋਏ ਹਨ, ਨਿਰਮਲ ਹੋ ਗਏ ਹਨ। ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ ਵਾਹਿਗੁਰੂ ਜੀ ਨੂੰ ਧਿਆਉਣਾ ਕੀਤਾ ਹੈ ਉਹਨਾਂ ਨੇ ਆਪਣੇ ਮਨ ਨੂੰ ਨਿਰਮਲ ਕਰ ਲਿਆ ਹੈ, ਪਵਿੱਤਰ ਕਰ ਲਿਆ ਹੈ। ਸੋ ਇਸ ਕਰਕੇ ਗੁਰਮੁਖੋ ਸਤਿਗੁਰੂ ਜੀ ਮਹਾਰਾਜ ਜੋ ਸਾਨੂੰ ਸਮਝਾਉਂਦੇ ਆ ਉਹਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ, ਕਿਉਂਕਿ ਮਹਾਰਾਜ ਕਹਿੰਦੇ ਆ ਇਹ ਜਿਹੜਾ ਤ੍ਰਿਸ਼ਨਾ ਦਾ ਰੋਗ ਹੈ ਨਾ ਬਹੁਤ ਵੱਡਾ ਹੈ, ਤੇ ਇਹ ਏਡਾ ਵੱਡਾ ਹੈ ਕਿ ਬੰਦੇ ਨੂੰ ਆਪਣੀ ਮੌਤ ਹੀ ਭੁੱਲੀ ਹੋਈ ਹੈ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ ਮਰਨ ਮਨਹੁ ਵਿਸਾਰਿਆ। ਏਡਾ ਵੱਡਾ ਤ੍ਰਿਸ਼ਨਾ ਦਾ ਰੋਗ ਲੱਗਾ ਖਾਲਸਾ ਜੀ, ਪਰਿਵਾਰ 'ਚ ਤ੍ਰਿਸ਼ਨਾ, ਪੈਸੇ ਧੇਲੇ ਦੀ ਤ੍ਰਿਸ਼ਨਾ, ਭੁੱਖ ਤੇ ਵੰਨ ਸਵੰਨੇ ਪਦਾਰਥ ਖਾਣ ਦੀ ਤ੍ਰਿਸ਼ਨਾ, ਵੱਡੀਆਂ ਕੋਠੀਆਂ ਪਾਉਣ ਦੀ ਤ੍ਰਿਸ਼ਨਾ। ਇਹ ਖਾਲਸਾ ਜੀ ਅੰਦਰ ਅੱਗ ਮੱਚੀ ਹੋਈ ਹੈ, ਜਿਵੇਂ ਅੱਗ ਦੇ ਵਿੱਚ ਸਾਰੀ ਦੁਨੀਆ ਦੀ ਭਾਵੇਂ ਲੱਕੜ ਪਾ ਦਿਓ ਨਹੀਂ ਕਹਿੰਦੀ ਮੈਂ ਰੱਜ ਗਈ ਹਾਂ, ਇਸੇ ਪ੍ਰਕਾਰ ਬੰਦੇ ਅੰਦਰ ਬਲਦੀ ਹੋਈ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ, ਇਹ ਮੰਗੀ ਜਾਂਦੀ ਹੈ। ਆਉਣ ਦਿਓ ਜੋ ਆਉਂਦਾ ਹੈ, ਜੋ ਚਾਹੀਦਾ ਹੈ। ਨਾ ਇਹਦਾ ਕਾਮ ਖਾਲਸਾ ਜੀ ਖਲੋਂਦਾ ਹੈ, ਨਾ ਕ੍ਰੋਧ ਖਲੋਂਦਾ ਹੈ, ਨਾ ਲੋਭ ਖਲੋਂਦਾ ਹੈ, ਨਾ ਮੋਹ ਖਲੋਂਦਾ ਹੈ ਤੇ ਨਾ ਹੰਕਾਰ ਖਲੋਂਦਾ ਹੈ। ਲਗਾਤਾਰ ਕੰਮ ਕਰੀ ਜਾਂਦੇ ਹਨ, ਹੋਰ ਹੋਰ ਮੰਗੀ ਜਾਂਦੇ ਹਨ। ਸੋ ਮਹਾਰਾਜ ਕਹਿੰਦੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਬੰਦਾ ਸੜ ਰਿਹਾ ਹੈ ਤੇ ਇਹਨੂੰ ਆਪਣੀ ਮੌਤ ਭੁੱਲ ਗਈ ਹੈ। ਤੇ ਮਹਾਰਾਜ ਕਹਿੰਦੇ ਵੇਖੋ, ਜੇ ਤੁਸੀਂ ਕਹਿੰਦੇ ਹੋ ਕਿ ਪੁਰਾਣੇ ਵੇਦ ਹਨ ਤੇ ਵੇਦਾਂ ਦੇ ਵਿੱਚ ਵੀ ਇੱਕੋ ਹੀ ਗੱਲ ਆਖੀ ਹੈ, ਵੇਦਾਂ ਮਹਿ ਨਾਮ ਉੱਤਮ ਸੋ ਸੁਣਿ ਨਾਹੀ ਫਿਰ ਇਹ ਜਿਉ ਬੇਤਾਲਿਆ। ਬੇਤਾਲਿਆ ਭਾਵ ਭੂਤ ਭੂਤਨਾ ਪਾਗਲ। ਮਹਾਰਾਜ ਕਹਿੰਦੇ ਵੇਦਾਂ ਦੇ ਵਿੱਚ ਵੀ ਨਾਮ ਨੂੰ ਉੱਤਮ ਕਰਕੇ ਆਖਿਆ ਹੈ, ਉਹਨੂੰ ਤੂੰ ਸੁਣਦਾ ਨਹੀਂ ਤੇ ਪਾਗਲਾਂ ਵਾਂਗੂ ਭੂਤਾਂ ਵਾਂਗੂ ਫਿਰਦਾ। ਸੋ ਇਸ ਕਰਕੇ ਗੁਰਮੁਖੋ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ, ਬਾਣੀ ਨੂੰ ਸਿਮਰੀਏ, ਕਿਉਂਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਹਮੇਸ਼ਾ ਹੀ ਰੱਖਿਆ ਹੈ। ਮਾਂ ਦੇ ਪੇਟ ਵਿੱਚ ਸਾਡੀ ਰੱਖਿਆ ਕੀਤੀ ਸੀ, ਉਹ ਵੀ ਭਿਆਨਕ ਨਰਕ ਹੈ, ਉੱਥੋਂ ਕੱਢਿਆ ਹੈ, ਇਹ ਦੁਨੀਆ ਵਿੱਚ ਵੀ ਨਰਕ ਹੈ। ਗਾਂਹ ਖਾਲਸਾ ਜੀ ਉਹੋ ਜਿਹੇ ਕੰਮ ਕਰਕੇ ਜਾਵਾਂਗੇ ਫਿਰ ਨਰਕ ਵਿੱਚ ਪੈ ਜਾਵਾਂਗੇ। ਇਸ ਕਰਕੇ ਵਾਹਿਗੁਰੂ ਜੀ ਨੂੰ ਸਿਮਰੀਏ, ਜਿਹਨੇ ਮਾਂ ਦੇ ਪੇਟ ਵਿੱਚੋਂ ਬਚਾਇਆ ਹੈ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉ ਮਨਹੁ ਵੇਸਾਰੀਐ, ਮਨਹੁ ਕਿਉ ਵੇਸਾਰੀਐ, ਏਵਡ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ। ਜਿਹੜਾ ਅੱਗ ਦੇ ਵਿੱਚ ਤੈਨੂੰ ਰਿਜ਼ਕ ਦੇ ਰਿਹਾ ਸੀ, ਨੌ ਮਹੀਨੇ ਤੈਨੂੰ ਪਾਲਿਆ ਹੈ ਉਹਨੇ, ਉੱਥੇ ਤਾਂ ਨਹੀਂ ਸੀ ਨਾ ਮਾਂ ਦਾ ਦੁੱਧ ਮਿਲ ਰਿਹਾ, ਉੱਥੇ ਤੇ ਕੋਈ ਰੋਟੀ ਨਹੀਂ ਸੀ ਖਵਾ ਰਿਹਾ, ਕੋਈ ਬੁਰਕ ਬੁਰਕੀਆਂ ਤੋੜ ਕੇ ਮੂੰਹ 'ਚ ਪਾਉਣ ਵਾਲਾ ਨਹੀਂ ਸੀ, ਉੱਥੇ ਵਾਹਿਗੁਰੂ ਜੀ ਨੇ ਤੈਨੂੰ ਰਿਜ਼ਕ ਦਿੱਤਾ ਹੈ। ਕਿਸ ਨੂੰ ਮਹਾਰਾਜ ਕਹਿੰਦੇ ਉਸ ਨੂੰ ਕੋਹ ਕੋਹ ਪੋਹੇ ਨਾ ਸਕੀ, ਕੋਹ ਭਾਵ ਅਗਨ ਸੇਕ, ਜਿਸ ਨੂੰ ਆਪਣੀ ਲਿਵ ਲਾਵੇ, ਕਿਉਂਕਿ ਉਹਨੇ ਤੈਨੂੰ ਆਪਣੀ ਲਿਵ ਬਖਸ਼ੀ ਸੀ। ਤੂੰ ਵਾਹਿਗੁਰੂ ਜੀ ਦੀ ਲਿਵ ਵਿੱਚ ਲੱਗਾ ਸਾਂ। ਖਾਲਸਾ ਜੀ ਇਹ ਸੱਚੀ ਗੱਲ ਹੈ, ਲਿਵ ਦੇ ਵਿੱਚ ਐਸੀ ਤਾਕਤ ਹੈ, ਜਦੋਂ ਤੁਹਾਡਾ ਜਿਹੜਾ ਆਪਣਾ ਸਰੀਰ ਹੈ, ਸੁਰਤ ਬਿਰਤ ਹੈ, ਜਦੋਂ ਤੁਹਾਡਾ ਮਨ ਬਾਣੀ ਪੜ੍ਹਨ ਵਿੱਚ ਲੱਗ ਜਾਊਗਾ, ਫਿਰ ਖਾਲਸਾ ਜੀ ਨਾ ਤੁਹਾਡੀਆਂ ਲੱਤਾਂ ਦੁਖਣਗੀਆਂ, ਸਰੀਰ ਵੱਲ ਤੁਹਾਡਾ ਧਿਆਨ ਹੀ ਨਹੀਂ ਜਾਣਾ, ਲੱਤਾਂ ਆਪੇ ਨਹੀਂ ਦਰਦ ਕਰਨੀਆਂ। ਲੱਤਾਂ ਬਾਸੀਆਂ ਉਦੋਂ ਆਉਂਦੀਆਂ ਜਦੋਂ ਤੁਹਾਡਾ ਸਰੀਰ ਵੱਲ ਧਿਆਨ ਰਹਿੰਦਾ।
ਜਦੋਂ ਤੱਕ ਮਨ ਵਿੱਚ ਪੂਰਾ ਮਨ ਭਿੱਜਦਾ ਨਹੀਂ ਬਾਣੀ ਵਿੱਚ। ਇਸ ਕਰਕੇ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ, ਇਹਨੂੰ ਸਮਝੀਏ, ਸਤਿਗੁਰਾਂ ਦੇ ਬਚਨ ਕਮਾਈਏ, ਗੁਰੂ ਕੇ ਬਚਨਾਂ ਤੇ ਪਹਿਰਾ ਦਈਏ, ਸਾਡਾ ਪਾਰ ਉਤਾਰਾ ਆਪਣੇ ਆਪ ਹੋ ਜਾਣਾ ਹੈ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ। ਗੁਰਸਿੱਖਾਂ ਦੀ ਸੰਗਤ ਕਰਿਆ ਕਰੋ, ਗੁਰੂ ਖਾਲਸੇ ਦੀ ਸੰਗਤ ਕਰਿਆ ਕਰੋ। ਖਾਲਸਾ ਜੀ ਵੇਖੋ, ਪਿੰਡ ਪਿੰਡ ਨਗਰ ਨਗਰ ਗੁਰੂ ਕਾ ਖਾਲਸਾ ਪੜਾਅ ਕਰਦਾ ਜਾਂਦਾ ਹੈ ਘੋੜਿਆਂ ਸਣੇ। ਦਰਸ਼ਨ ਮੇਲੇ ਕਰਨੇ ਚਾਹੀਦੇ ਹਨ। ਉਹਨਾਂ ਦੇ ਵਿੱਚ ਕਲਗੀਧਰ ਮਹਾਰਾਜ ਜੀ ਆਪ ਵਸਦੇ ਹਨ। ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਜਿੱਥੇ ਐਸੇ ਗੁਰਮੁਖ ਬੈਠਦੇ ਹਨ ਖਾਲਸਾ ਜੀ, ਉਹ ਥਾਂ ਸੋਹਣਾ ਹੋ ਜਾਂਦਾ ਹੈ, ਸੋਭਨੀਕ ਹੋ ਜਾਂਦਾ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਭਾਈ ਨਾਮ ਜਪਿਆ ਕਰੋ, ਨਾਮ ਜਪਿਆ ਕਰੋ, ਕਿਉਂਕਿ ਨਾਮ ਜਿਹੜਾ ਹੈ ਉਹੀ ਪਰਮੇਸ਼ਰ ਦੇ ਅਸਲ ਘਰ ਦੇ ਵਿੱਚੋਂ ਦਾਤ ਹੈ ਜਿਹਨੂੰ ਮਿਲ ਗਈ ਹੈ। ਸੋ ਆਓ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਆਪਾਂ ਅੱਜ ਦੀ ਹੱਡਬੀਤੀ ਸਰਵਣ ਕਰੀਏ, ਜੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਆਈ ਹੈ। ਸੱਚੇ ਪਾਤਸ਼ਾਹ ਬਚਨ ਕਰਦੇ ਹਨ। ਆਓ ਖਾਲਸਾ ਜੀ, ਕਿਵੇਂ ਖੇਡ ਵਰਤਾਉਣਾ ਕੀਤੀ, ਜੋ ਪਿੱਛੇ ਬਚਨ ਹੋਏ ਉਹਨੂੰ ਵੀ ਸਰਵਣ ਕਰੋ, ਉਹਦੇ ਵਿੱਚੋਂ ਲਾਭ ਪ੍ਰਾਪਤ ਕਰੋ, ਲਾਹਾ ਪ੍ਰਾਪਤ ਕਰੋ। ਜੋ ਖਾਲਸਾ ਜੀ ਆਪਾਂ ਮੂਲ ਮੰਤਰ, ਗੁਰ ਮੰਤਰ, ਜਿਹਨੇ ਜੋ ਵੀ ਜਿਹੜਾ ਵੀ ਜਾਪ ਕਰਨਾ ਉਹ ਖਾਲਸਾ ਜੀ ਸ਼ੁਰੂ ਹਨ। ਤੇ ਆਪਾਂ ਪੰਦਰਾਂ ਤਰੀਕ ਮਾਰਚ ਦੀ ਪੰਦਰਾਂ ਤਰੀਕ ਨੂੰ ਅਰਦਾਸ ਕਰਾਂਗੇ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਰਬੱਤ ਦੀ ਚੜ੍ਹਦੀ ਕਲਾ, ਸਰਬੱਤ ਦੇ ਭਲੇ ਵਾਸਤੇ ਇਹ ਜਾਪ ਰੱਖੇ ਹਨ। ਵੱਧ ਚੜ੍ਹ ਕੇ ਹਿੱਸਾ ਪਾਓ, ਗੁਰੂ ਪਿਤਾ ਮਿਹਰ ਕਰਨ, ਜਿਹੜੇ ਜਿਹੜੇ ਨਾਮ ਜਪਣਗੇ ਸੋਈ ਸੋਈ ਤਰਨਗੇ। ਮਹਾਰਾਜ ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਨਾਮ ਜਪਿਆ ਹੈ ਉਹਨਾਂ ਦੇ ਕਾਰਜ ਸਰ ਜਾਂਦੇ ਹਨ, ਸਫਲ ਹੋ ਜਾਂਦੇ ਹਨ, ਕਾਰਜ ਰਾਸ ਆ ਜਾਂਦੇ ਹਨ, ਕੰਮ ਸਿਰੇ ਚੜ੍ਹ ਜਾਂਦੇ ਹਨ। ਨਾਮ ਗੁਰੂ ਕਾ ਜਪੀਏ, ਵਾਹਿਗੁਰੂ ਵਾਹਿਗੁਰੂ ਜਪਦੇ ਰਹੀਏ, ਕਿਉਂਕਿ ਖਾਲਸਾ ਜੀ ਨਾਉ ਤੇਰਾ ਨਿਰੰਕਾਰ ਹੈ, ਨਾਇ ਲਿਆ ਨਰਕ ਨਾ ਜਾਈਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰਾ ਨਾਮ ਹੀ ਜਿਹੜਾ ਹੈ ਉਹ ਨਿਰੰਕਾਰ ਹੈ, ਤੇ ਜਿਹੜਾ ਨਾਮ ਜਪਦਾ ਹੈ ਨਰਕਾਂ ਨੂੰ ਨਹੀਂ ਜਾਂਦਾ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਨੂੰ ਸਰਵਣ ਕਰੀਏ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ, ਕਿਵੇਂ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਦੀ ਕਲਾ ਵਰਤੀ। ਇਹ ਭੈਣ ਦੇ ਘਰ ਖਾਲਸਾ ਜੀ ਦੋ ਬੱਚੇ ਹੋਏ, ਜੁੜਵਾ ਬੱਚੇ ਹੋਏ ਨੇ, ਤੇ ਇਹ ਭੈਣ ਹੁਣੀ ਖਾਲਸਾ ਜੀ ਜਰਮਨ ਦੇ ਵਿੱਚ ਰਹਿੰਦੇ ਹਨ। ਦੋ ਬੱਚੇ ਇਹਨਾਂ ਦੇ ਘਰ ਇਕੱਠੇ ਪੈਦਾ ਹੋਏ। ਮਹਾਰਾਜ ਨੇ ਕਿਰਪਾ ਕਰੀ। ਭੈਣ ਦੱਸਦੀ ਹੈ ਕਿ ਅਸੀਂ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਤੇ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਤੇ ਦਰਬਾਰ ਸਾਹਿਬ ਜਿੱਥੇ ਬਾਬਾ ਦੀਪ ਸਿੰਘ ਸਾਹਿਬ ਦਾ ਬੁੰਗਾ ਹੈ, ਉੱਥੇ ਅਰਦਾਸ ਕੀਤੀ ਸੀ, ਮਹਾਰਾਜ ਕਿਰਪਾ ਕਰੋ ਭੁਜੰਗੀ ਬਖਸ਼ੋ। ਤੇ ਸਤਿਗੁਰਾਂ ਨੇ ਭੁਜੰਗੀ ਤੇ ਭੁਜੰਗਣ ਦੋ ਬਖਸ਼ੇ, ਜੁੜਵਾ ਹੋਏ ਹਨ। ਤੇ ਭੈਣ ਕਹਿੰਦੇ ਮੈਨੂੰ ਬਹੁਤ ਤੰਗੀਆਂ ਆਈਆਂ, ਪਰ ਮੈਂ ਸ਼ਹੀਦਾਂ ਨੂੰ ਯਾਦ ਕਰਦੀ ਰਹੀ ਤੇ ਮਹਾਰਾਜ ਦੀ ਕਿਰਪਾ ਨਾਲ ਦੋਵਾਂ ਬੱਚਿਆਂ ਨੇ ਜਨਮ ਲਿਆ।
ਗੁਰੂ ਪਿਤਾ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਦੀ ਮਿਹਰ ਹੋਈ, ਦੋਵੇਂ ਬੱਚਿਆਂ ਨੇ ਜਦੋਂ ਜਨਮ ਲਿਆ ਤੇ ਖਾਲਸਾ ਜੀ ਫਿਰ ਕਹਿੰਦੇ ਅਸੀਂ ਅਖੰਡ ਪਾਠ ਸਾਹਿਬ ਵੀ ਕਰਵਾਇਆ ਸੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਤੇ, ਹੋਰ ਵੀ ਰਸਤਾਂ ਬਸਤਾਂ ਭੇਜੀਆਂ ਸਨ, ਸਮਾਧੇ ਦਾ ਚੋਲਾ ਭੇਜਿਆ ਸੀ, ਇੱਦਾਂ ਸੇਵਾ ਕਰਵਾਈ ਸੀ। ਤੇ ਕਹਿੰਦੇ ਦੋ ਸਾਲ, ਦੋ ਸਵਾ ਦੋ ਸਾਲ ਬਾਅਦ ਜਿਹੜੀ ਬੱਚੀ ਸੀ ਉਹ ਥੋੜ੍ਹੀ ਜਿਹੀ ਪਹਿਲਾਂ ਵੀ ਕਮਜ਼ੋਰ ਸੀਗੀ ਤੇ ਉਹਨੂੰ ਖਾਲਸਾ ਜੀ ਕੋਈ ਮੁਸ਼ਕਲ ਆ ਗਈ ਤੇ ਉਹਨੂੰ ਹੋਸਪਿਟਲ ਅਸੀਂ ਦਾਖਲ ਕਰਵਾਇਆ ਤੇ ਡਾਕਟਰਾਂ ਨੇ ਸਾਨੂੰ ਜਵਾਬ ਹੀ ਦੇ ਦਿੱਤਾ ਸੀ ਵੀ ਸ਼ਾਇਦ ਇਹ ਨਾ ਬਚੇ, ਕਿਉਂਕਿ ਕਮਜ਼ੋਰ ਜ਼ਿਆਦਾ ਹੈ। ਤੇ ਖਾਲਸਾ ਜੀ ਕੋਈ ਸਰੀਰ ਦੇ ਵਿੱਚ ਇਹੋ ਜਿਹਾ ਉਹਦਾ ਸਰੀਰ ਜਿਹੜਾ ਰਿਕਵਰ ਨਹੀਂ ਸੀ ਕਰਦਾ, ਕੋਈ ਚੀਜ਼ ਦਿੰਦੇ ਸੀ ਤੇ ਕੱਢ ਦਿੰਦੀ ਸੀ, ਉਹਦਾ ਸਰੀਰ ਉਹ ਚੀਜ਼ ਨੂੰ ਰੱਖਦਾ ਹੀ ਨਹੀਂ ਸੀ, ਫੜਦਾ ਹੀ ਨਹੀਂ ਸੀ, ਉਹਨੂੰ ਭੋਜਨ ਨਹੀਂ ਸੀ ਪਚਦਾ, ਦੁੱਧ ਨਹੀਂ ਸੀ ਪਚਦਾ। ਇੱਦਾਂ ਦਾ ਖਾਲਸਾ ਜੀ ਉਹ ਉਹਨਾਂ ਦੇ ਨਾਲ ਹੋਇਆ ਵਰਤਾਰਾ। ਤੇ ਉਹ ਭੈਣ ਦੱਸਦੇ ਆ ਕਿ ਕਹਿੰਦੇ ਡਾਕਟਰਾਂ ਨੇ ਵੀ ਗੱਲ ਆਖ ਦਿੱਤੀ ਸੀ ਵੀ ਸ਼ਾਇਦ ਹੀ ਇਹ ਮਤਲਬ ਬਚੂਗੀ। ਇਹ ਵੀ ਗੱਲ ਮੇਰੇ ਘਰ ਵਾਲੇ ਨੂੰ ਆਖ ਦਿੱਤੀ ਸੀ। ਮੇਰਾ ਘਰ ਵਾਲਾ ਬੜੀ ਫਿਕਰ ਵਿੱਚ ਹੋ ਗਿਆ, ਕਿਉਂਕਿ ਪਿਓਆਂ ਦਾ ਧੀਆਂ ਨਾਲ ਹੁੰਦਾ ਇਹ ਮਾਵਾਂ ਦਾ ਪੁੱਤਾਂ ਨਾਲ ਹੁੰਦਾ। ਇਹ ਸੱਚੀ ਗੱਲ ਹੈ, ਇਵੇਂ ਦੀ ਰੀਤ ਹੈ ਸੰਸਾਰ ਦੇ ਅੰਦਰ। ਉਹ ਬੜੀ ਟੈਨਸ਼ਨ ਵਿੱਚ ਆ ਗਏ ਤੇ ਚਲੋ ਮੈਨੂੰ ਪਤਾ ਲੱਗਾ ਵੀ ਇੱਦਾਂ ਡਾਕਟਰਾਂ ਨੇ ਇਹ ਗੱਲ ਆਖੀ ਹੈ, ਪਰ ਸਤਿਗੁਰਾਂ ਦੀ ਕਿਰਪਾ ਸਦਕਾ ਧੰਨ ਬਾਬਾ ਨੌਧ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ 'ਤੇ ਮੈਨੂੰ ਪੂਰਾ ਭਰੋਸਾ ਸੀ। ਕਹਿੰਦੇ ਮੈਂ ਨਾ ਇੱਥੋਂ ਪੈਸੇ ਭੇਜੇ ਆਪਣੇ ਭਰਾ ਨੂੰ ਤੇ ਮੈਂ ਉਹਨੂੰ ਆਖਿਆ ਵੀ ਤੂੰ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਇੱਕ ਬੋਰਾ ਚਣਿਆਂ ਦਾ ਲੈ ਜਾ ਤੇ ਪੰਜ ਕਿਲੋ ਬਦਾਮ ਲੈ ਜਾ, ਸਮਾਧੇ ਦਾ ਚੋਲਾ ਉੱਥੋਂ ਲੈ ਲਈ, ਇਹ ਸਮਾਨ ਸਾਰਾ ਰਸਤ ਬਸਤ ਚੜ੍ਹਾ ਕੇ ਉੱਥੋਂ ਸਿੰਘ ਕੋਲੋਂ ਅਰਦਾਸ ਕਰਵਾਈ। ਤੇ ਖਾਲਸਾ ਜੀ ਖੇਡ ਕੀ ਬਣੀ, ਕਹਿੰਦੇ ਵੀ ਮਤਲਬ ਰੋਜ਼ ਉਹ ਫੀਡ ਦਿੰਦੇ ਸੀ ਬੱਚੀ ਨੂੰ ਤੇ ਉਹ ਕੱਢ ਦਿੰਦੀ ਸੀ, ਪਚਾਉਂਦੀ ਨਹੀਂ ਸੀਗੀ। ਤੇ ਉਹ ਤੋਂ ਬਾਅਦ ਜਦੋਂ ਮੈਂ ਆਪਣੇ ਭਰਾ ਨੂੰ ਮਾਇਆ ਭੇਜੀ ਤੇ ਦਰਬਾਰ 'ਚ ਉੱਥੇ ਗਿਆ ਤੇ ਕੁਦਰਤੀ ਸ਼- ਦੁਪਹਿਰ ਵੇਲੇ ਗਿਆ ਤੇ ਦਰਬਾਰ 'ਚ ਕੋਈ ਵੀ ਸਿੱਖ ਨਾ ਬੈਠਾ ਜਿਹਨੇ ਅਰਦਾਸ ਕਰਨੀ ਸੀ। ਤੇ ਕਹਿੰਦੇ ਵੀ ਉੱਥੇ ਮੇਰਾ ਵੀਰ ਦੱਸਦਾ ਕਿ ਮੈਂ ਨਾ ਦਰਬਾਰ 'ਚ ਆਪ ਹੀ ਅਰਦਾਸ ਕੀਤੀ, ਮਹਾਰਾਜ ਇਹ ਰਸਤਾਂ ਬਸਤਾਂ ਆਉਂਦੀਆਂ ਕਿਰਪਾ ਕਰਿਓ। ਤੇ ਸਮਾਧੇ ਦਾ ਚੋਲਾ ਵੀ ਮੈਂ ਉੱਥੇ ਹੀ ਰੱਖ ਦਿੱਤਾ ਵੀ ਆਪੇ ਸਿੰਘ ਚੜਾ ਚੜਾ ਲੈਣਗੇ, ਕਿਉਂਕਿ ਪਾਠ ਤੇ ਚੱਲਦਾ ਹੁੰਦਾ, ਪਾਠੀ ਸਿੰਘ ਨੇ ਥੋੜ੍ਹਾ ਬੋਲਣਾ ਹੁੰਦਾ ਉੱਥੇ, ਹੋਰ ਕੋਈ ਸਿੱਖ ਨਹੀਂ ਸੀਗਾ ਕੁਦਰਤੀ। ਉੱਦਾਂ ਵੈਸੇ ਇੱਦਾਂ ਦੀ ਖੇਡ ਹੁੰਦੀ ਨਹੀਂ ਕਦੇ, ਪਰ ਚਲੋ ਕਦੇ ਹੋ ਵੀ ਸਕਦੀ ਹੈ, ਭੈਣ ਦੇ ਦੱਸਣ ਮੁਤਾਬਕ ਹੋਇਆ। ਕਹਿੰਦੇ ਮੈਂ ਨਾ ਬਾਹਰ ਨਿਕਲ ਕੇ ਆ ਗਿਆ ਤੇ ਬਾਹਰ ਜਦੋਂ ਸੜਕ ਕ੍ਰੋਸ ਕਰਨ ਲੱਗਾ ਤੇ ਇੱਕ ਨਿਹੰਗ ਸਿੰਘ ਸੀਗੇ ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਇੱਦਾਂ ਮੈਂ ਆਇਆ ਸੀ, ਦਰਬਾਰ ਵਿੱਚ ਕੋਈ ਵੀ ਨਹੀਂ ਸੀਗਾ ਤੇ ਮੈਂ ਚੰਦੋਆ ਆਪਣਾ ਸਮਾਧੀ ਦਾ ਚੋਲਾ ਵੀ ਆਂਦਾ ਤੇ ਰਸਤ ਬਸਤ ਵੀ ਆਂਦੀ ਹੈ, ਚਣੇ ਵੀ ਆਂਦੇ ਆ ਤੇ ਅਰਦਾਸ ਕਰਾਉਣੀ ਸੀ। ਤੇ ਉਹ ਕਹਿੰਦੇ ਉਹ ਸਿੱਖ ਕਹਿਣ ਲੱਗਾ ਵੀ ਸਿੱਖਾ ਤੇਰੀ ਅਰਦਾਸ ਹੋ ਗਈ ਹੈ, ਜਾ ਤੂੰ। ਤੇ ਭੈਣ ਦੱਸਦੀ, ਕਹਿੰਦੇ ਮੇਰਾ ਭਰਾ ਨਾ ਥੋੜ੍ਹਾ ਜਿਹਾ ਉਹਨੇ ਕਿਹਾ ਵੀ ਇਹ ਕਿਹੋ ਜਿਹਾ ਸਿਸਟਮ ਵੀ ਨਾ ਕੋਈ ਨਾਂ ਪੁੱਛਿਆ ਨਾ ਅਰਦਾਸ ਪੁੱਛੀ, ਕੀ ਆ ਤੇ ਇਹ ਕੀ ਚੱਕਰ ਵੀ ਹੈ ਨਾ, ਮਨ 'ਚ ਆ ਹੀ ਜਾਂਦੀ ਆ ਆਪਣੇ ਵੀ ਆਪਾਂ ਪੈਸੇ ਖਰਚ ਕੇ ਜਾਂਦੇ ਹਾਂ।
ਤੇ ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੀ ਹੋਇਆ ਕਿ ਉਹ ਕਹਿੰਦਾ ਵੀ ਜਾ ਸਿੱਖਾ ਕੋਈ ਨਹੀਂ, ਤੂੰ ਜਾ, ਅਰਦਾਸ ਹੋ ਗਈ। ਬਾਬਾ ਨੌਧ ਸਿੰਘ ਨੂੰ ਪਤਾ ਲੱਗ ਗਿਆ, ਉਹ ਇੱਥੇ ਰਹਿੰਦੇ ਆ ਬਾਬਾ ਨੌਧ ਸਿੰਘ ਸਾਹਿਬ। ਉਹ ਸਿੱਖ ਵੀ ਮਸਤਾਨਾ ਸੀ। ਤੇ ਕਹਿੰਦੇ ਕੁਦਰਤੀ ਮੇਰਾ ਵੀਰ ਜਿਹੜਾ ਉਹਨੇ ਗੱਡੀ ਇੱਧਰ ਤਬੇਲੇ ਵੱਲ ਲਾਈ ਸੀ, ਉੱਧਰੋਂ ਗੱਡੀ ਕੱਢੀ ਤੇ ਜਦੋਂ ਆਏ ਤੇ ਉੱਥੇ ਨਾ ਦੋ ਤਿੰਨ ਸਿੰਘ ਜਿਹੜੇ ਦਰਬਾਰ ਨੂੰ ਜਾ ਰਹੇ ਸੀ। ਤੇ ਕਹਿੰਦਾ ਵੀ ਮੈਂ ਨਾ ਗੱਡੀ ਖਿਲਾਰ ਕੇ ਤੇ ਫਿਰ ਗਿਆ, ਤੇ ਉਹ ਜਦੋਂ ਅੰਦਰ ਗਿਆ ਉੱਥੇ ਮੈਂ ਉਹਨਾਂ ਨੂੰ ਜਾ ਕੇ ਦੱਸਿਆ ਵੀ ਆਹ ਚਣੇ ਲੈ ਕੇ ਆਏ ਆ, ਆਹ ਬਦਾਮ ਆਂਦੇ ਨੇ ਤੇ ਸਮਾਧੀ ਦਾ ਚੋਲਾ ਆਂਦਾ, ਮੈਂ ਅਰਦਾਸ ਕਰਾਉਣੀ ਸੀ। ਤੇ ਉਹ ਖਾਲਸਾ ਜੀ ਉਹ ਸਿੱਖ ਕਹਿੰਦਾ ਵੀ ਅਰਦਾਸ ਤੁਹਾਡੀ ਹੋ ਗਈ ਹੈ। ਤੇ ਕਹਿੰਦਾ ਮੇਰੇ ਮਨ ਵਿੱਚ ਆਇਆ ਵੀ ਬਾਹਰ ਵੀ ਇੱਕ ਸਿੱਖ ਇੱਦਾਂ ਕਹੀ ਜਾਂਦਾ, ਕਹਿੰਦਾ ਭਾਈ ਸਾਹਿਬ ਜੀ ਅਰਦਾਸ ਤਾਂ ਮੇਰੀ ਸੁਣ ਲਓ। ਤੇ ਮੈਂ ਉਹ ਕਹਿੰਦੇ ਵੀ ਅਰਦਾਸ ਇਹੋ ਹੀ ਆ ਵੀ ਮਹਾਰਾਜ ਕਿਸੇ ਨੂੰ ਲੰਮੀ ਉਮਰ ਬਦਲੇ ਬਖਸ਼ੇ, ਲੰਮੀ ਉਮਰ ਦੀ ਅਰਦਾਸ ਕਰਾਉਣ ਆਏ ਜੇ। ਤੇ ਉਹ ਮੇਰਾ ਜਿਹੜਾ ਭਰਾ ਸੀ ਉਹ ਥੋੜ੍ਹਾ ਜਿਹਾ ਉਹਨੂੰ ਜ਼ਿਆਦਾ ਕੋਈ ਸਮਝ ਵੀ ਹੈ ਨਹੀਂ, ਉਹ ਕਹਿੰਦੇ ਵੀ ਉਹ ਕਹਿੰਦਾ ਮੈਂ ਸੋਚਾਂ ਵੀ ਇਹ ਕਿੱਦਾਂ ਇਹਨਾਂ ਨੂੰ ਪਤਾ ਲੱਗਾ। ਇੱਦਾਂ ਦੀ ਕਲਾ ਖਾਲਸਾ ਜੀ ਕਹਿੰਦੇ ਵਰਤੀ ਵੀ ਜਾਓ ਅਰਦਾਸ ਅਸੀਂ ਕਰਤੀ ਆ, ਚੜ੍ਹਦੀ ਕਲਾ ਹੋ ਗਈ, ਲੰਮੀ ਉਮਰ ਦੀ ਅਰਦਾਸ ਕਰਤੀ ਆ, ਜਾਓ ਆਨੰਦ ਲਓ, ਕੋਈ ਨਹੀਂ, ਪਹੁੰਚ ਗਈ ਅਰਦਾਸ ਬਾਬਾ ਨੌਧ ਸਿੰਘ ਸਾਹਿਬ ਤੱਕ। ਉਹ ਚਲੇ ਗਏ। ਮੇਰੇ ਭਰਾ ਨੇ ਘਰ ਜਾ ਕੇ ਮੈਨੂੰ ਸ਼ਾਮ ਨੂੰ ਫੋਨ ਕੀਤਾ ਵੀ ਭੈਣੇ ਅਰਦਾਸ ਨਹੀਂ ਉੱਥੇ ਹੋਈ, ਇੱਦਾਂ ਇੱਦਾਂ ਹੀ ਉਹਨਾਂ ਨੇ ਕਹਿ ਤਾ। ਜਦੋਂ ਉਹਨੇ ਮੈਨੂੰ ਇਹ ਗੱਲ ਦੱਸੀ ਵੀ ਉਹਨਾਂ ਨੇ ਕਿਹਾ ਵੀ ਲੰਮੀ ਉਮਰ ਦੀ ਅਰਦਾਸ ਕਰਨ ਆਏ ਜੇ, ਤੇ ਕਹਿੰਦੀ ਮੈਂ ਸਮਝ ਗਈ ਵੀ ਬਾਬਾ ਉੱਥੇ ਕੋਈ ਕਲਾ ਵਰਤੀ ਹੈ, ਵੀ ਉੱਥੇ ਉਹ ਜਿਹੜੇ ਸਿੱਖ ਹੁੰਦੇ ਨੇ ਉਹ ਨਹੀਂ ਹੈ, ਕੋਈ ਹੋਰ ਹੀ ਇਹਨੂੰ ਟੱਕਰਿਆ ਉੱਥੇ ਜਿਹਨੇ ਇਹ ਗੱਲ ਕਹਿ ਤੀ ਹੈ ਵੀ ਜਾਓ ਲੰਮੀ ਉਮਰ ਦੀ ਅਰਦਾਸ ਹੋ ਗਈ। ਤੇ ਉਹ ਲੰਮੀ ਉਮਰ ਹੀ ਖਾਲਸਾ ਜੀ ਬੱਚੀ ਦੀ ਚਾਹੀਦੀ ਸੀ। ਉਹ ਮਹਾਰਾਜ ਨੇ ਐਸੀ ਕਲਾ ਵਰਤਾਈ ਖਾਲਸਾ ਜੀ, ਉੱਦਣ ਹੀ ਜਿੱਦਣ ਇਹਨਾਂ ਨੇ ਅਰਦਾਸ ਬੇਨਤੀ ਕੀਤੀ, ਉੱਥੇ ਰਸਤ ਬਸਤ ਚਾੜ੍ਹੀ, ਉਹ ਤੋਂ ਅਗਲੇ ਦਿਨ ਸਵੇਰੇ ਸਵਖਤੇ ਉਹ ਨੌ ਕੁ ਵਜੇ ਬੱਚੀਆਂ ਨੂੰ ਫੀਡ ਦਿੰਦੇ ਆ, ਉਹਨਾਂ ਨੇ ਦਿੱਤੀ ਤੇ ਖਾਲਸਾ ਜੀ ਉੱਦਣ ਮੇਰੀ ਬੱਚੀ ਨੇ ਕਹਿੰਦੀ ਨਹੀਂ ਕੱਢੀ। ਤੇ ਡਾਕਟਰਾਂ ਨੇ ਫਿਰ ਟੈਸਟ ਵਗੈਰਾ ਸਾਰੇ ਕੀਤੇ, ਫਿਰ ਦੋਵਾਂ ਘੰਟਿਆਂ ਬਾਅਦ ਕੁਝ ਖਵਾਇਆ, ਉਹਨੇ ਕੁਛ ਨਹੀਂ ਕੱਢਿਆ, ਕੋਈ ਉਲਟੀ ਨਹੀਂ ਕੀਤੀ, ਉਹ ਪਚਾਉਣ ਲੱਗ ਪਈ। ਮਹਾਰਾਜ ਦੀ ਕਿਰਪਾ ਨਾਲ ਦੂਜੇ ਤੀਜੇ ਦਿਨ ਸਾਨੂੰ ਛੁੱਟੀ ਮਿਲ ਗਈ, ਅਸੀਂ ਘਰ ਆ ਗਏ। ਮਹਾਰਾਜ ਦੀ ਰਹਿਮਤ ਨਾਲ ਮੇਰੀ ਬੱਚੀ ਬਿਲਕੁਲ ਤੰਦਰੁਸਤ ਹੈ, ਮੇਰੇ ਬੱਚੇ ਦੇ ਨਾਲੋਂ ਵੀ ਉਹ ਵਧੀਆ ਹੋ ਗਈ, ਹੱਸਣ ਖੇਡਣ ਲੱਗ ਪਈ, ਹੱਥ ਪੈਰ ਮਾਰਨ ਲੱਗ ਪਈ, ਪਹਿਲਾਂ ਸੁਸਤ ਰਹਿੰਦੀ ਸੀ। ਐਸੀ ਬਾਬਾ ਨੌਧ ਸਿੰਘ ਸਾਹਿਬ ਨੇ ਕਲਾ ਵਰਤਾਈ। ਵੇਖੋ ਖਾਲਸਾ ਜੀ, ਅਰਦਾਸ ਵੀ ਨਹੀਂ ਕੀਤੀ ਕਿਸੇ ਸਿੱਖ ਨੇ, ਉੱਦਾਂ ਹੀ ਕਹਿ ਤਾ ਜਾਓ ਲੰਮੀ ਉਮਰ ਦੀ ਅਰਦਾਸ ਕਰਾਉਣ ਆਏ ਜੇ, ਹੋ ਗਈ ਤੁਹਾਡੀ ਅਰਦਾਸ, ਜਾਓ। ਹੁਣ ਖਾਲਸਾ ਜੀ ਉਹ ਕਿਹਨੇ ਕੀਤੀ ਹੋਊਗੀ? ਮਹਾਰਾਜ ਆਪ ਹੀ ਹੋਣਗੇ, ਸ਼ਹੀਦ ਸਿੰਘ ਆਪ ਹੀ ਹੋਣਗੇ, ਕੋਈ ਆਪ ਹੀ ਖਾਲਸਾ ਜੀ ਉੱਥੇ ਜਿਹੜੀ ਸ਼ਕਤੀ ਹੋਊਗੀ ਜਿਹਨੇ ਇਹ ਕੰਮ ਕਿਹਾ। ਨਹੀਂ ਤੇ ਆਮ ਸਿੱਖ ਨੂੰ ਕੀ ਪਤਾ ਵੀ ਤੁਸੀਂ ਕੀ ਅਰਦਾਸ ਕਰਾਉਣ ਆਏ ਹੋ। ਇੱਦਾਂ ਦੀ ਖਾਲਸਾ ਜੀ ਉਹ ਭੈਣ ਕਹਿੰਦੇ ਵੀ ਜੇ ਤੈਨੂੰ ਪਤਾ ਵੀ ਕੋਈ ਸਿੱਖ ਉਹ ਕਿੱਦਾਂ ਦਾ ਉੱਥੇ, ਤੇ ਉਹ ਹੁਣ ਖਾਲਸਾ ਜੀ ਉਹਦਾ ਵੀਰ ਵੀ ਪੱਕਾ ਇੱਥੇ ਆਉਂਦਾ। ਉਹ ਭੈਣ ਦੱਸਦੀ ਮੇਰਾ ਵੀਰ ਵੀ ਜਾਂਦਾ ਹਰ ਐਤਵਾਰ, ਤੇ ਪਰ ਉਹ ਕਹਿੰਦਾ ਮੈਂ ਨਹੀਂ ਉਹ ਸਿੱਖ ਵੇਖਿਆ। ਉਹਨਾਂ ਨੇ ਖਾਲਸਾ ਜੀ ਦਾਸ ਦੀ ਦਾਸ ਦੀ ਕਿਸੇ ਨੇ ਉਹਨਾਂ ਨੂੰ ਵੀਡੀਓ ਭੇਜੀ ਸੀ, ਇੱਦਾਂ ਹੀ ਉਹਨਾਂ ਤੱਕ ਪਹੁੰਚੀ ਤੇ ਉਹਨਾਂ ਨੇ ਵੇਖ ਲਓ ਹੱਡ ਬੀਤੀ ਸੁਣਾਈ। ਇਸੇ ਕਰਕੇ ਮੈਂ ਕਹਿਣਾ ਹੁੰਦਾ ਆਪਣੇ ਰਿਸ਼ਤੇਦਾਰਾਂ ਨੂੰ, ਕੋਈ ਆਸ-ਪਾਸ ਵਾਲਿਆਂ ਨੂੰ ਭੇਜ ਦਿਆ ਕਰੋ, ਕੀ ਪਤਾ ਕਿਸੇ ਦਾ ਭਲਾ ਹੋ ਜੇ। ਆਪਣਾ ਕੰਮ ਮੇਨ ਹੈ ਵੀ ਕੋਈ ਗੁਰੂ ਨਾਲ ਜੁੜ ਜੁੜ ਜਾਵੇ, ਆਪਾਂ ਨੂੰ ਕਿਸੇ ਲੈਣ ਦੇਣ ਦੀ ਵਿਊ ਦੇ ਨਾਲ ਆਵੇ ਚਾਹੇ ਨਾ ਆਵੇ, ਆਪਾਂ ਆਪਣਾ ਕਾਰਜ ਕਰੀ ਜਾਣਾ, ਬਾਕੀ ਸਤਿਗੁਰੂ ਮਹਾਰਾਜ ਕਰਨ ਵਾਲੇ ਆ, ਉਹਨਾਂ ਨੇ ਕਰੀ ਜਾਣਾ।
ਜਿੰਨਾ ਚਿਰ ਖਾਲਸਾ ਜੀ ਦਾਸ ਕੋਲੇ ਹੱਡ ਬੀਤੀਆਂ ਆਉਂਦੀਆਂ ਰਹਿਣਗੀਆਂ, ਓਨਾ ਚਿਰ ਆਪ ਜੀ ਨੂੰ ਸਰਵਣ ਕਰਵਾਉਂਦੇ ਰਵਾਂਗੇ। ਬਾਕੀ ਮਹਾਰਾਜ ਜਾਣੀ ਜਾਣ, ਜਿੰਨੇ ਸਵਾਸੇ ਨੇ ਓਨੇ ਸਵਾਸਾਂ ਤੱਕ ਤੇ ਸੇਵਾ ਨਿਭਾਵਾਂਗੇ। ਬਾਕੀ ਮਹਾਰਾਜ ਜੀ ਜਾਣਦੇ ਆ, ਸੱਚੇ ਪਾਤਸ਼ਾਹ ਜੀ ਜਾਣਦੇ ਆ। ਸਾਰਿਆਂ ਨੂੰ ਚੜ੍ਹਦੀ ਕਲਾ ਮਹਾਰਾਜ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਕੇ ਨਿਹਾਲ ਕਰਿਓ, ਕਿਉਂਕਿ ਕਲਯੁਗੀ ਜੀਵ ਹਾਂ ਤੇ ਜਾਣੇ ਅਣਜਾਣੇ ਵਿੱਚ ਖਾਲਸਾ ਜੀ ਕੋਈ ਇੱਧਰ ਉੱਧਰ ਬਚਨ ਹੋ ਜਾਂਦਾ, ਉਹਦੇ ਵਾਸਤੇ ਮੈਂ ਖਿਮਾ ਚਾਹੁੰਦਾ। ਜਿਹੜੇ ਆਪਾਂ ਬਚਨ ਵਿਚਾਰਾ ਕਰਦੇ ਹਾਂ ਉਹ ਸਾਰਿਆਂ ਵਾਸਤੇ ਹੈ, ਨਾ ਕਿ ਮੈਂ ਤੁਹਾਨੂੰ ਸਿਖਾ ਰਿਹਾ ਹਾਂ। ਤੁਸੀਂ ਸਾਰੇ ਸਿੱਖੇ ਸਿਖਾਏ ਹੋ, ਗੁਰੂ ਕੀ ਸੰਗਤ ਹੋ। ਆਪਾਂ ਵਿਚਾਰਾਂ ਕਰਦੇ ਹਾਂ ਤੇ ਕਲਗੀਧਰ ਮਹਾਰਾਜ ਦਇਆ ਕਰਨ, ਜੋ ਬਚਨ ਆਪਾਂ ਕਰਦੇ ਹਾਂ ਉਹ ਮੇਰੇ ਵਾਸਤੇ ਵੀ ਹਨ, ਮੈਂ ਵੀ ਉਹ ਚੀਜ਼ਾਂ ਤੇ ਪਹਿਰਾ ਦੇਵਾਂਗਾ। ਗੁਰੂ ਵਾਲੇ ਬਣਨਾ, ਗੁਰੂ ਕੇ ਆਸੇ ਅਨੁਸਾਰ ਚੱਲਣਾ, ਗੁਰੂ ਦੀ ਸ਼ਰਨ ਵਿੱਚ ਰਹਿਣਾ, ਗੁਰੂ ਮਹਾਰਾਜ ਦਾ ਭੈ ਮੰਨਣਾ, ਉਹ ਬੰਦਾ ਖਾਲਸਾ ਜੀ ਰਾਜਾ ਹੈ ਇਸ ਸ੍ਰਿਸ਼ਟੀ ਉੱਤੇ, ਚਾਹੇ ਉਹਦੇ ਕੋਲੇ ਕੋਈ ਹੈ ਕੁਛ ਕਿ ਨਹੀਂ। ਦੂਸਰੀ ਗੱਲ, ਹਮੇਸ਼ਾ ਸ਼ੁਕਰਾਨਾ ਕਰਨਾ, ਹਮੇਸ਼ਾ ਸ਼ੁਕਰ ਕਰਨਾ, ਹਮੇਸ਼ਾ ਬਾਣੀ ਪੜ੍ਹਨੀ, ਹਮੇਸ਼ਾ ਨਾਮ ਜਪਣਾ, ਉਹ ਬੰਦਾ ਖਾਲਸਾ ਜੀ ਮਰਦ ਹੈ, ਉਹ ਸੂਰਬੀਰ ਹੈ। ਜਿਹੜਾ ਖਾਲਸਾ ਜੀ ਸਭ ਕੁਝ ਹੁੰਦਿਆਂ ਹੋਇਆਂ ਵੀ ਰੋਵੇ, ਉਹ ਬੰਦਾ ਮਹਾਰਾਜ ਨੇ ਮਨਮੁਖ ਆਖਿਆ ਹੈ, ਕਿਰਤ ਘਣ ਆਖਿਆ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।